ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਲਾਕੇ ਵਿੱਚ ਚੱਲਦੇ ਕ੍ਰੈਸ਼ਰਾਂ ਨੂੰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ। ਦਸ ਨੁਕਤਿਆਂ ਦਾ ਮੰਗ ਪੱਤਰ ਪਹਿਲੇ ਹੀ ਅੱਠ ਤਰੀਕ ਨੂੰ ਜਿਹੜਾ ਐਸਡੀਐਮ ਮੁਕੇਰੀਆਂ ਉਹਨਾਂ ਨੂੰ ਦਿੱਤਾ ਸੀਗਾ, ਜਿਹਦੇ ਚ ਅੱਡ ਅੱਡ ਮੁਸ਼ਕਲਾਂ ਜਿਹੜੀਆਂ ਅਸੀਂ ਸਾਂਝੀਆਂ ਕੀਤੀਆਂ ਗਈਆਂ ਨਵੇਂ ਸਟੋਨ ਕ੍ਰੈਸ਼ਰਾਂ ਦੇ ਬਾਰੇ ਦੇ ਵਿੱਚ। ਉਹਦੇ ਤੋਂ ਇਲਾਵਾ ਇਸ ਇਲਾਕਾ ਜਿਹੜਾ ਇਕੋਲੋਜੀਕਲੀ ਸੈਂਸਿਟਿਵ ਏਰੀਆ ਹੈ, ਇਹਦੇ 'ਚ ਸਰਕਾਰੀ ਤੌਰ ਤੇ ਨਹਿਰਾਂ, ਸਾਡੀ ਕਈ ਅਜਿਹੀ ਚੀਜ਼ਾਂ ਹੈ ਜਿਹੜੀਆਂ ਮਾਈਨਿੰਗ ਦੇ ਨਾਲ ਲਗਾਤਾਰ ਪ੍ਰਭਾਵਿਤ ਹੈ, ਉਹ ਲਿਖਤੀ ਤੌਰ ਤੇ ਅਸੀਂ ਦਿੱਤੀਆਂ ਉਹ ਸਾਰੀਆਂ ਮੰਗਾਂ, ਚਾਹੇ ਉਹ ਸ਼ਾਹ ਨਹਿਰ ਬਰਾਜ ਦੇ ਜਿਹੜੇ ਕੰਢੇ ਤੋਂ ਗੱਡੀਆਂ ਦਾ ਗੁਜ਼ਰਨਾ ਹੈ, ਪਿੰਡਾਂ ਦੀ ਆਬਾਦੀ ਦੇ ਵਿੱਚ ਲੱਗ ਰਹੇ ਨਵੇਂ ਸਟੋਨ ਕ੍ਰੈਸ਼ਰ ਹੈ, ਚਾਹੇ ਪਿੰਡਾਂ ਦੀ ਆਬਾਦੀਆਂ ਦੇ ਵਿੱਚੋਂ ਕੀਤੀ ਜਾ ਰਹੀ ਗੈਰ ਕਾਨੂੰਨੀ ਮਾਈਨਿੰਗ ਹੈ, ਪਹਾੜਾਂ ਨੂੰ ਪੱਟਿਆ ਜਾਣਾ ਹੈ ਤੇ ਮੁਕੇਰੀਆਂ ਹਾਈਡਲ ਦੇ ਨੂੰ ਤਬਾਹ ਕਰਨ ਦਾ ਜਿਹੜਾ ਉਹਦੇ ਰਸਤਿਆਂ ਦੇ ਉੱਪਰ ਕ੍ਰੋਸਿੰਗ, ਇਦਾਂ ਦੀ ਕਈ ਮੰਗਾਂ ਸੀਗੀਆਂ, ਪਰ ਹਜੇ ਤੱਕ ਕੋਈ ਜਵਾਬ ਨਹੀਂ ਸਾਨੂੰ ਮਿਲਿਆ ਉਹਦਾ।
ਉਹਨਾਂ ਦਾ ਕੀ ਕਹਿਣਾ ਸੀਗਾ, ਕਿਹੋ ਜਿਹਾ ਰਿਸਪੌਂਸ ਸੀ ਉਹਨਾਂ ਦਾ?
ਦੇਖੋ, ਰਿਸਪੌਂਸ ਪ੍ਰਸ਼ਾਸਨ ਦਾ ਚੰਗਾ, ਐਸਡੀਐਮ ਮੁਕੇਰੀਆਂ ਨੇ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਕੀਤੀ ਹੈ, ਚੰਗੇ ਮਾਹੌਲ ਦੇ ਵਿੱਚ ਲੋਕਾਂ ਨੂੰ ਸਾਫ਼ ਗੱਲ ਮਹਿਕਮੇ ਦੇ ਵੱਲੋਂ।
ਨਹੀਂ, ਜਿਹੜੇ ਸਵਾਲ ਸੀਗੇ ਆਪਣੇ ਸਵਾਲ ਸੀ ਕਿੰਨੇ ਕੁ?
ਸਵਾਲਾਂ ਦੇ ਸਾਡੇ ਅਸੀਂ ਲਿਖਤੀ ਤੌਰ ਤੇ ਜਵਾਬ ਮੰਗੇ, ਉਹ ਹਾਲੇ ਤੱਕ ਸਾਨੂੰ ਕਿਸੇ ਮਹਿਕਮੇ ਵੱਲੋਂ ਦਿੱਤੇ ਨਹੀਂ ਗਏ। ਐਸਡੀਐਮ ਸਾਹਿਬ ਨੇ ਕਿਹਾ ਮਹਿਕਮੇ ਨੂੰ, ਮਹਿਕਮਾ ਕਹਿੰਦਾ ਵੀ ਅਸੀਂ ਕੱਲ੍ਹ ਦੇ ਦਿਆਂਗੇ।
ਹੋਰ ਕਿਹੜੇ ਕਿਹੜੇ ਮਹਿਕਮੇ ਸੀਗੇ ਮੀਟਿੰਗ ਦੌਰਾਨ?
ਮਹਿਕਮੇ ਮਾਈਨਿੰਗ ਦਾ ਤੇ ਪੋਲਿਊਸ਼ਨ ਕੰਟਰੋਲ ਬੋਰਡ ਜਿਹੜਾ ਹੈ, ਸਾਨੂੰ ਜੋ ਪਤਾ ਲੱਗਾ ਉਹ ਦੋ ਮਹਿਕਮੇ ਉਹਦੇ ਵਿੱਚ ਹਾਜ਼ਰ ਸੀ।
ਜੀ, ਉਹਨਾਂ ਦਾ ਕਿਵੇਂ ਦਾ ਰਿਸਪੌਂਸ ਸੀਗਾ? ਕੋਈ ਦੇ ਰਹੇ ਸੀ ਜਵਾਬ ਜਾਂ ਕੁਛ ਵੀ, ਕੋਈ ਦਲੀਲ ਵਕੀਲ?
ਦੇਖੋ, ਉਹਨਾਂ ਕੋਲ ਕੋਈ ਜਵਾਬ ਨਹੀਂ ਹੈ। ਦੇਖੋ, ਦ- ਦਲੀਲ ਤਾਂ ਇਹ ਅਸੀਂ ਜੇ ਗੱਲ ਕਰੀਏ, ਉਹਨਾਂ ਕੋਲ ਕੋਈ ਦਲੀਲ ਨਹੀਂ। ਸਿੱਧੇ ਤੌਰ ਤੇ ਅਸੀਂ ਕਹਿੰਦੇ ਆ ਵੀ ਗੈਰ ਕਾਨੂੰਨੀ ਮਾਈਨਿੰਗ ਬੰਦ ਹੋਵੇ, ਖਣਨ ਦਾ ਕਾਰੋਬਾਰ ਬੰਦ ਹੋਵੇ, ਕ੍ਰੈਸ਼ਰ ਬੰਦ ਹੋਣ, ਪਰ ਪੋਲਿਊਸ਼ਨ ਕੰਟਰੋਲ ਬੋਰਡ ਧੜਾ ਧੜ ਐਨਓਸੀ ਦੇਈ ਜਾ ਰਿਹਾ, ਕਿੱਦਾਂ ਉਹ ਜਵਾਬ ਦੇ ਦੇ ਦੇਗਾ? ਹੁਣ ਜਵਾਬ ਅਸੀਂ ਲਵਾਂਗੇ ਪੰਜ ਤਰੀਕ ਦੇ ਵੱਡੇ ਧਰਨੇ ਦੇ ਵਿੱਚ। ਪੰਜ ਫਰਵਰੀ ਨੂੰ ਜਿਹੜਾ ਵੱਡਾ ਧਰਨਾ ਲੱਗਣ ਜਾ ਰਿਹਾ, ਇੱਕ ਤਰੀਕ ਨੂੰ ਪੱਕਾ ਮੋਰਚਾ ਲੱਗਣ ਜਾ ਰਿਹਾ ਹੈ ਕ੍ਰੈਸ਼ਰ ਦੇ ਬਾਹਰ, ਉੱਥੇ ਫਿਰ ਜਵਾਬ ਲਵਾਂਗੇ ਵੀ ਮਹਿਕਮੇ ਦਾ ਅਧਿਕਾਰੀ ਉੱਥੇ ਆ ਕੇ ਜਵਾਬ ਦੇਵੇ।
ਠੀਕ ਹੈ ਜੀ।
ਦੇ ਲੋਕਾਂ ਨੂੰ ਨਹੀਂ ਮਿਲਿਆ ਵੀ ਉਹ ਜਿਹੜੇ ਦਸ ਪੁਆਇੰਟ ਜਿਹੜੇ ਅਰੇਜ਼ ਕੀਤੇ ਸੀਗੇ, ਉਹ ਚਾਹੇ ਸਾਡੇ ਇਸ ਇਲਾਕੇ ਦੇ ਵਿੱਚ ਮੁਕੇਰੀਆਂ ਹਾਈਡਲ ਨੂੰ ਖਤਰਾ ਹੈ, ਚਾਹੇ ਪੌਂਗ ਡੈਮ ਨੂੰ ਖਤਰਾ ਹੈ, ਚਾਹੇ ਵਾਈਜ਼ ਜ਼ਮੀਨਾਂ ਨੂੰ ਖਤਰਾ ਹੈ, ਚਾਹੇ ਸਾਡੀ ਪਿੰਡਾਂ ਦੀਆਂ ਆਬਾਦੀਆਂ ਦੇ ਵਿੱਚ ਲੱਗ ਰਹੇ ਨਵੇਂ ਸਟੋਨ ਕ੍ਰੈਸ਼ਰ ਹੈ ਤੇ ਬਿਨਾਂ ਖੱਡ ਤੋਂ ਵੀ ਇਸ ਇਲਾਕੇ ਦੇ ਵਿੱਚ ਜਿਹੜੀ ਹੋ ਰਹੀ ਮਾਈਨਿੰਗ ਹੈ, ਉਹ ਸਾਰੇ ਪੁਆਇੰਟਾਂ ਤੇ ਇੱਕ ਵੀ ਜਵਾਬ ਜਿਹੜਾ ਲਿਖਤੀ ਤੌਰ ਤੇ ਹਜੇ ਤੱਕ ਜਥੇਬੰਦੀ ਦੇ ਹੱਥ ਦੇ ਵਿੱਚ ਨਹੀਂ ਆਇਆ, ਜਦਕਿ ਅੱਜ ਵੀ ਉਨੱਤੀ ਤਰੀਕ ਉਨੱਤੀ ਜਨਵਰੀ ਨੂੰ ਅਸੀਂ ਮੀਟਿੰਗ ਕਰਕੇ ਆਏ ਹਾਂ। ਮਹਿਕਮੇ ਦਾ ਕਹਿਣਾ ਵੀ ਅਸੀਂ ਦੇ ਦੇਵਾਂਗੇ, ਉਹ ਕੱਲ੍ਹ ਨੂੰ ਆਏਗਾ। ਫਿਰ ਉਹ ਜਵਾਬ ਅਸੀਂ ਜਥੇਬੰਦੀ ਵੱਲੋਂ ਇਹ ਤੈਅ ਕੀਤਾ ਹੈ ਵੀ ਇੱਕ ਤਰੀਕ ਇੱਕ ਫਰਵਰੀ ਦੋ ਹਜ਼ਾਰ ਪੱਚੀ ਨੂੰ ਨਵੇਂ ਘਰਾਂ ਦੇ ਬਾਹਰ ਜਿਹੜਾ ਉਸ ਆਬਾਦੀ ਦੇ ਵਿੱਚ ਜਿਹੜਾ ਸਟੋਨ ਕ੍ਰੈਸ਼ਰ ਨਵਾਂ ਲੱਗ ਰਿਹਾ ਹੈ, ਉਸ ਸਟੋਨ ਕ੍ਰੈਸ਼ਰ ਨੂੰ ਬੰਦ ਕਰਾਉਣ ਦੇ ਲਈ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ, ਜਿਹੜੀ ਨਵੇਂ ਘਰ ਦੀ ਕਮੇਟੀ ਆ, ਉਹਦੇ ਵੱਲੋਂ ਤੇ ਸੰਯੁਕਤ ਕਿਸਾਨ ਮੋਰਚੇ ਦੇ ਸਮਰਥਨ ਦੇ ਨਾਲ ਇੱਕ ਪੱਕਾ ਮੋਰਚਾ ਹੋਰ ਲੱਗਣ ਜਾ ਰਿਹਾ ਹੈ। ਉਸ ਮੋਰਚੇ ਦੇ ਵਿੱਚ ਸਾਡੀ ਸਿੱਧੇ ਤੌਰ ਤੇ ਮੰਗ ਹੈ ਕਿ ਉਸ ਕ੍ਰੈਸ਼ਰ ਦੀ ਜਿਹੜੀ ਐਨਓਸੀ ਦਿੱਤੀ ਹੋਈ ਹੈ ਐਸਟੈਬਲਿਸ਼ਮੈਂਟ ਕਰਨ ਦੇ ਲਈ, ਉਹ ਰੱਦ ਕੀਤੀ ਜਾਵੇ। ਜਿੰਨੀ ਵੀ ਉਹਦੀ ਉਸਾਰੀ ਹੋਈ ਹੋਈ ਹੈ, ਉਹਦੀ ਉਸਾਰੀ ਨੂੰ ਜਿਹੜਾ ਪੱਟਿਆ ਜਾਵੇ ਤੇ ਜਿਹੜੇ ਮਹਿਕਮੇ ਦੇ ਸੰਬੰਧਿਤ ਅਧਿਕਾਰੀਆਂ ਨੇ ਐਨਓਸੀ ਦਿੱਤੀ ਹੈ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਦੇ ਤੋਂ ਬਾਅਦ ਪੰਜ ਫਰਵਰੀ ਨੂੰ ਪੱਕੇ ਤੌਰ ਤੇ ਸੜਕ ਜਾਮ ਦਾ ਸੱਦਾ ਦੇ ਰਿਹਾ ਸੀ ਅੱਡਾ ਝੀੜ ਦੀ ਖੂਹੀ ਦੇ ਵਿੱਚ, ਕਿਉਂਕਿ ਲਗਾਤਾਰ ਇਲਾਕੇ ਦੇ ਵਿੱਚ ਖਨਨ ਦੇ ਨਾਲ ਹਰ ਪਿੰਡ ਪ੍ਰਭਾਵਿਤ ਹੋ ਰਿਹਾ ਹੈ। ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਦੇ ਨਾਲ ਸਾਡੇ ਲਗਭਗ ਪੰਦਰਾਂ ਤੋਂ ਵੀਹ ਪਿੰਡ ਪ੍ਰਭਾਵਿਤ ਹੋਏ ਸੀਗੇ। ਇਸ ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਪੱਟੇ ਹੋਏ ਖੱਡਿਆਂ ਕਰਕੇ ਬਿਆਸ ਦਰਿਆ ਦਾ ਜਿਹੜਾ ਵਹਾਅ ਮੁੜ ਗਿਆ, ਜਿਹਦੇ ਕਰਕੇ ਸਾਡਾ ਨਵੇਂ ਘਰ ਪੂਰੇ ਪੰਜਾਬ ਦੇ ਨਾਲੋਂ ਜਿਹੜਾ ਕੱਟ ਹੋ ਗਿਆ, ਲੋਕਾਂ ਨੂੰ ਆਪਣੇ ਪਿੰਡ ਤੋਂ ਬਾਹਰ ਰਹਿਣ ਦੇ ਲਈ ਮਜਬੂਰ ਕਰ ਦਿੱਤਾ। ਅਸੀਂ ਇੱਕ ਤਰੀਕ ਨੂੰ ਪੱਕਾ ਮੋਰਚਾ ਲਗਾਉਣ ਜਾ ਰਹੇ ਹਾਂ ਨਵੇਂ ਘਰ ਦੇ ਵਿੱਚ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵੱਲੋਂ, ਤੇ ਪੰਜ ਫਰਵਰੀ ਨੂੰ ਗੈਰ ਕਾਨੂੰਨੀ ਮਾਈਨਿੰਗ ਤੇ ਨਵੇਂ ਲੱਗ ਰਹੇ ਸਟੋਨ ਕ੍ਰੈਸ਼ਰਾਂ ਨੂੰ ਦੀਆਂ ਕਾਗਜ਼ ਰੱਦ ਕਰਾਉਣ ਦੇ ਲਈ, ਉਹਨਾਂ ਨੂੰ ਬੰਦ ਕਰਾਉਣ ਦੇ ਲਈ ਪੰਜ ਤਰੀਕ ਨੂੰ ਜਿਹੜਾ ਝੀੜ ਦੀ ਖੂਹੀ ਦੇ ਵਿੱਚ ਜਿਹੜਾ ਹੈ ਪੱਕੇ ਤੌਰ ਤੇ ਧਰਨਾ ਲੱਗਣ ਜਾ ਰਿਹਾ ਹੈ। ਤੇ ਇਲਾਕੇ ਦੇ ਇਲਾਕੇ ਦੇ ਲੋਕਾਂ ਨੂੰ ਅਸੀਂ ਸੱਦਾ ਦਿੰਦੇ ਹਾਂ, ਜਿਹੜੇ ਵਾਤਾਵਰਣ ਪ੍ਰੇਮੀ ਆ ਉਹਨਾਂ ਨੂੰ ਵੀ ਸੱਦਾ ਦਿੰਦੇ ਹਾਂ, ਤੇ ਅਸੀਂ ਇਸ ਧਰਨੇ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅਸੀਂ ਤੁਹਾਨੂੰ ਸੱਦਾ ਦਿੰਦੇ ਹਾਂ ਵੀ ਪਹੁੰਚੋ, ਤਾਂ ਕਿ ਇਸ ਇਲਾਕੇ ਨੂੰ ਬਚਾਇਆ ਜਾ ਸਕੇ ਤੇ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਇਸ ਇਲਾਕੇ ਦੇ ਵਿੱਚੋਂ ਖਤਮ ਕੀਤਾ ਜਾ ਸਕੇ। ਉਹਦੇ ਨਾਲ ਹੀ ਸਾਡੇ ਸੰਯੁਕਤ ਕਿਸਾਨ ਮੋਰਚਾ ਮੁਕੇਰੀਆ ਨੇ ਵੀ ਇਹ ਫੈਸਲਾ ਕੀਤਾ ਹੈ ਵੀ ਇਸ ਧਰਨੇ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਮੁਕੇਰੀਆ ਦੇ ਨਾਲ ਸੰਬੰਧਿਤ ਸਾਰੀਆਂ ਕਿਸਾਨ ਜਥੇਬੰਦੀਆਂ ਪੂਰਨ ਤੌਰ ਤੇ ਇਸ ਧਰਨੇ ਦਾ ਸਮਰਥਨ ਕਰਨਗੇ ਤੇ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਇੱਥੇ ਪਹੁੰਚਣਗੇ। ਤੇ ਅਸੀਂ ਇੱਥੇ ਇਹ ਵੀ ਐਲਾਨ ਕਰਦੇ ਹਾਂ ਵੀ ਇਸ ਧਰਨੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਭਾਰਤ ਦੇ ਵੱਡੇ ਆਗੂ ਵੀ ਸੈਕਸ਼ਨ ਦੇ ਵਿੱਚ ਪਹੁੰਚਣਗੇ, ਤਾਂ ਕਿ ਪੰਜਾਬ ਸਰਕਾਰ ਜਿਹੜੀ ਇਹ ਦਮਗਜੇ ਮਾਰਦੀ ਰਹੀ ਹੈ ਵੀ ਅਸੀਂ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਬੰਦ ਕਰਾਂਗੇ ਪੰਜਾਬ ਦੇ ਵਿੱਚੋਂ, ਉਸ ਸਰਕਾਰ ਦੇ ਵਿਰੁੱਧ ਵੀ ਵੱਡੀ ਲਾਮਬੰਦੀ ਖੜੀ ਕਰਕੇ ਇੱਕ ਵੱਡਾ ਮੋਰਚਾ ਇਸ ਕੰਢੀ ਦੇ ਵਿੱਚੋਂ ਜਿਹੜਾ ਹੈ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਤੇ ਐਸਕੇਐਮ ਮੁਕੇਰੀਆਂ ਦੀ ਅਗਵਾਈ ਦੇ ਵਿੱਚ ਚੱਲੇ ਤੇ ਇਸ ਇਲਾਕੇ ਦੇ ਵਿੱਚੋਂ ਖਨਨ ਦਾ ਤੇ ਕ੍ਰਸ਼ਰਾਂ ਦਾ ਕਾਰੋਬਾਰ ਬੰਦ ਕਰਾਇਆ ਜਾ ਸਕੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕ੍ਰਸ਼ਰ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕ੍ਰਸ਼ਰਾਂ ਨੂੰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੈਰ ਕਾਨੂੰਨੀ ਮਾਈਨਿੰਗ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੰਨਵਾਦ ਜੀ।
ਇੱਕ ਸਵਾਲ।